ਹਲਕੇ 'ਚ ਮੈਂ ਆਇਆ, ਕਲਿਆਣ ਪਿੰਡ ਇਹਨਾਂ ਦੇ ਨਾਨਕੇ ਵੀ ਆ। ਤੁਸੀਂ ਦੇਖ ਲਿਓ ਵੀ ਸਾਰਾ ਪਿੰਡ ਬਾਹਰ ਨਿਕਲਿਆ ਹੋਇਆ, ਬੀਬੀਆਂ ਵੀ, ਬੰਦੇ ਵੀ। ਆ ਇੱਕ ਪਿੰਡ 'ਚ 2-2 ਹਜ਼ਾਰ ਬੰਦੇ ਦਾ ਇਕੱਠ। ਮੈਂ ਤਾਂ ਇਹ ਮੀਟਿੰਗਾਂ ਕਰਨ ਆਇਆ ਤਾਂ ਅੱਜ ਸਾਰੀਆਂ ਚੋਣ ਰੈਲੀਆਂ ਦਾ ਰੂਪ ਧਾਰਨ ਕਰ ਲਿਆ। ਸੋ ਮਤਲਬ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕਰੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਆ, ਲੋਕ ਕਿਰਦਾਰ ਔਰ ਕਾਰਗੁਜ਼ਾਰੀ ਦੇਖ ਕੇ ਵੋਟਾਂ ਪਾ ਰਹੇ ਆ। ਮੈਂ ਸਮਝਦਾ ਕਿ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਸਰ, ਸਵਾਤੀ ਮਹੀਵਾਲ ਦੀ ਵੀਡੀਓ ਇੱਕ ਸਾਹਮਣੇ ਆਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੀ ਕੇਜਰੀਵਾਲ ਆ ਨਾ ਜੀ, ਇਹ ਬੰਦਾ ਨਾ ਜੀ ਕ੍ਰਿਮੀਨਲ ਹੈਗਾ, ਮਤਲਬ ਨਾ ਕਿਸੇ ਔਰਤ ਦਾ ਸਤਿਕਾਰ ਕਰੇ, ਲੁੱਟ ਇਹਦਾ ਮੇਨ ਧੰਦਾ ਹੈਗਾ। ਤੁਸੀਂ ਦੇਖੋ ਵੀ ਕੇਜਰੀਵਾਲ ਜੀ ਅੰਦਰ ਬੈਠੇ ਆ ਤੇ ਆਪਣੇ ਪੀਏ ਨੂੰ ਕਹਿ ਕੇ ਉਹਦੇ ਨਾਲ ਕੁੱਟਮਾਰ ਕਰਨੀ, ਇੱਕ ਰਾਜ ਸਭਾ ਮੈਂਬਰ, ਇੱਕ ਔਰਤ ਦੀ ਬੇਇੱਜ਼ਤ ਕਰਨਾ, ਇਸ ਤੋਂ ਵੱਡਾ ਕ੍ਰਾਈਮ ਕਿਆ ਹੋ ਸਕਦਾ ਹੈਗਾ? ਪਤਾ ਨਹੀਂ, ਮੈਂ ਹੁਣ ਕਿਸੇ ਕੋਰਟਾਂ ਦੇ ਕੁਐਸਚਨ ਮਾਰਕ ਨਹੀਂ ਕਰਦਾ, ਪਰ ਤੁਸੀਂ ਦੇਖ ਲਿਓ ਵੀ ਇੱਕ ਕ੍ਰਿਮੀਨਲ ਆਦਮੀ ਨੂੰ ਬਾਹਰ ਕੱਢ ਕੇ ਉਹਦੇ ਨਤੀਜੇ ਕਿਆ ਹੈਗੇ ਆ। ਸੋ ਫੌਰੀ ਤੌਰ ਤੇ ਉਹਦੀ ਜ਼ਮਾਨਤ ਕੈਂਸਲ ਕਰਕੇ ਅੰਦਰ ਹੋਣਾ ਚਾਹੀਦਾ ਔਰ ਕੇਜਰੀਵਾਲ ਤੇ ਕੁੱਟਮਾਰ ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਘਰ ਬੁਲਾ ਕੇ ਕਿਸੇ ਔਰਤ ਨਾਲ ਇਸ ਤਰ੍ਹਾਂ ਦੀ ਕਾਰਵਾਈ ਕਰਨਾ, ਮੈਂ ਕਿਹਾ ਸਮਝਦਾ ਸਾਡੇ ਸਮਾਜ ਵਾਸਤੇ ਬਹੁਤ ਮੰਦਭਾਗੀ।